ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੈਪੀ, ਢੈਪੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨੇੜੇ ਇੱਕ ਪਾਸੇ ਮੱਤਾ ਹੈ, ਦੂਜੇ ਪਾਸੇ ਇਹਦੇ ਨੇੜੇ ਹਰੀਨੌ ਹੈ। ਵੈਸੇ ਸੜਕ ਇਸ ਪਿੰਡ ਨੂੰ ਆਉਂਦੀ ਹੈ ਰਮਾਣਾ ਅਲਬੇਲ ਸਿੰਘ ਤੋਂ ਵੀ, ਇੱਕ ਸੜਕ ਆਉਂਦੀ ਹੈ ਲਾਲਿਆਣੇ ਪਿੰਡ ਤੋਂ। ਸੋ ਢੈਪੀ ਪਿੰਡ ਦਾ ਨਾਮ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਖੇਤੀਬਾੜੀ ਮੇਨ ਕਾਰੋਬਾਰ, ਮੇਨ ਕਿੱਤਾ ਖੇਤੀਬਾੜੀ ਹੈ, ਪਰ ਪਸ਼ੂ ਨਾਲ ਬਾਈ ਸੰਭਾਲਦਾ ਹੈ। ਮੱਝਾਂ ਜਿਹੜੀਆਂ ਉਹ ਸੋਹਣੀਆਂ। ਬਾਕੀ ਤੁਸੀਂ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੂਗਾ, ਜਿਵੇਂ ਇਹ ਝੋਟੀ ਫੋਰ ਸੇਲ ਹੈ, ਤਾਂ ਉਹ ਆ ਕੇ ਤਸੱਲੀ ਕਰ ਲੂਗਾ। ਮੈਂ ਫਿਲਹਾਲ ਇਹਨਾਂ ਦੀ ਬਣਤਰ ਦੇਖ ਰਿਹਾ। ਸੋ ਮੱਝ ਇੱਕ ਹੋਰ ਦੋਸਤੋ, ਕਿਉਂਕਿ ਇਸੇ ਦਾ ਰਵਾ ਬਾਈ ਜੀ ਹੋਰੀ ਦੱਸਦੇ ਆ ਅੱਗੇ ਇਹਨਾਂ ਕੋਲ ਹੈਗਾ। ਸਾਹਮਣੇ ਤੁਸੀਂ ਮੱਝ ਦੇਖ ਸਕਦੇ ਹੋ। ਇਸ ਵਾਰ ਫੇਰ ਇਹ ਸੂਈ ਵੀ ਹੈ ਤੇ ਇਹਨੇ ਕਰਮ ਵਾਲੀ ਨੇ ਕੱਟੀ ਨੂੰ ਜਨਮ ਦਿੱਤਾ। ਜਿਹੜੇ ਬੁੱਲ ਦੀ ਇਹ ਕੱਟੀ ਤੁਸੀਂ ਸਾਹਮਣੇ ਸਕਰੀਨ ਉੱਤੇ ਛੋਟਾ ਬੱਚਾ ਦੇਖ ਰਹੇ ਹੋ, ਇਹੀ ਬੁੱਲ ਦਾ ਸੀਮਨ ਅੱਗੇ ਬਾਈ ਜੀ ਹੋਰਾਂ ਨੇ ਝੋਟੀ ਨੂੰ ਭਰਵਾਇਆ ਹੋਇਆ। ਡਿਟੇਲ ਹੈਗੀ ਹੈ ਕਿਹੜੇ ਬੁੱਲ ਦੀ ਇਹ ਝੋਟੀ ਆਪ ਹੈ ਤੇ ਜਾਂ ਸੀਮਨ ਅੱਗੇ ਕਿਹੜੇ ਬੁੱਲ ਦਾ ਲੱਗਾ, ਉਹ ਵੀ ਤੁਹਾਨੂੰ ਵੀਰ ਦੱਸ ਦੂਗਾ। ਮੱਝ ਦਾ ਹਵਾਨਾ ਦੇਖ ਲਓ ਦੋਸਤੋ, ਕਿਉਂਕਿ ਇਸੇ ਰਵੇ ਚੋਂ ਝੋਟੀ ਹੈ ਤੇ ਝੋਟੀ ਦੇ ਹਵਾਨੇ ਦੀ ਜੱਜਮੈਂਟ ਕੁਛ ਤੁਹਾਨੂੰ ਇਸ ਮੱਝ ਤੋਂ ਹੋ ਸਕਦੀ ਹੈ। ਵੈਸੇ ਵੀ ਝੋਟੀਆਂ ਜਿਹੜੀਆਂ ਘਰ 'ਚ ਆ ਤੁਸੀਂ ਦੇਖੋਗੇ ਸੋਹਣੀਆਂ, ਸਿੰਗਾਂ ਦੀਆਂ ਵੀ, ਢਾਂਚਿਆਂ ਦੀਆਂ ਵੀ, ਮਤਲਬ ਸੰਭਾਲ ਬਾਈ ਦੀ ਚੰਗੀ ਹੈ। ਸੋ ਇਹ ਝੋਟੀ ਵਿਕਾਊ ਹੈ। ਇੱਕ ਗੱਲ ਹੋਰ ਸ਼ੁਰੂ 'ਚ ਦੱਸ ਦਿਆਂ ਵੀ ਜਿਹੜੇ ਭਰਾ ਕਮੈਂਟ ਕਰਦੇ ਹੁੰਦੇ ਆ ਵੀ ਰੇਟ ਵੀਡੀਓ 'ਚ ਜਦੋਂ ਨਹੀਂ ਕਰਦੇ ਤਾਂ ਸਾਡਾ ਉਹਦੇ ਨਾਲ ਟਾਈਮ ਕਈ ਵਾਰਾਂ ਵੇਸਟ ਹੁੰਦਾ, ਤਾਂ ਮੈਂ ਜ਼ਰੂਰ ਬੇਨਤੀ ਕਰ ਦਿੰਦਾ ਵੀ ਇਸ ਵੀਡੀਓ 'ਚ ਇਸ ਝੋਟੀ ਦੀ ਕੀਮਤ ਵੀਡੀਓ 'ਚ ਨਹੀਂ ਹੋਣੀ, ਫੋਨ ਦੇ ਉੱਤੇ ਰੇਟ ਰੱਖਿਆ ਜਾਣਾ। ਕਾਰਨ ਕਈ ਹੁੰਦੇ ਆ ਦੋਸਤੋ ਇਹਦੇ ਪਿੱਛੇ ਵੀ, ਜਿਵੇਂ ਹੁਣ ਸੋਹਣੀ ਸੰਭਾਲੀ ਝੋਟੀ ਹੈ ਬਾਈ ਨੇ, ਜਿਹੜੀ ਡਿਮਾਂਡ ਕਈ ਵਾਰ ਆਪਾਂ ਵੈਸੇ ਰਾਇ ਕਰ ਲੈਂਦੇ ਆ, ਉਹ ਕਈ ਵਾਰ ਇੰਨੀ ਉੱਚੀ ਹੋ ਜਾਂਦੀ ਹੈ ਵੀ ਫਿਰ ਭਰਾ ਫੋਨ ਨਹੀਂ ਲਾਉਂਦੇ, ਜਾਂ ਕਈ ਵਾਰ ਰੇਟ ਆਮ ਫਾਰਮਰ ਵੀਰ ਆ ਕਦੇ ਕਦੇ ਪਸ਼ੂ ਵੇਚਣ ਵਾਲੇ ਰੇਟ ਜਿਹੜਾ ਉਹ ਮੰਗਣਾ ਨਹੀਂ ਆਉਂਦਾ, ਆਪਦੇ ਪਸ਼ੂ ਦਾ ਘੱਟ ਮੰਗ ਬੈਠਦੇ ਆ, ਤਾਂ ਫਿਰ ਮਨ ਨੂੰ ਇਹ ਰਹਿੰਦਾ ਵੀ ਸੰਭਾਲੀ ਵੀ ਚੰਗੀ ਸੀ, ਪੈਸੇ ਵੀ ਨਹੀਂ ਵੱਟੇ ਗਏ। ਕਈ ਰੀਜਨ ਹੁੰਦੇ ਆ ਇਹਦੇ ਪਿੱਛੇ। ਸੋ ਜਿਹਨੂੰ ਪਸ਼ੂ ਪਸੰਦ ਹੈ, ਅੱਜ ਕੱਲ੍ਹ ਕਾਲਿੰਗ ਫ੍ਰੀ ਹੈ, ਤੁਸੀਂ 1 ਮਿੰਟ 'ਚ ਇੱਕ ਕਾਲ ਕਰਕੇ ਰੇਟ ਜਿਹੜਾ ਉਹ ਕਨਫਰਮ ਕਰ ਲੈਣਾ। ਆਓ ਬਾਈ ਜੀ ਹੋਰਾਂ ਨਾਲ ਗੱਲਬਾਤ ਕਰੀਏ ਝੋਟੀ ਬਾਰੇ ਤੇ ਫਿਰ ਇਹ ਤੁਹਾਨੂੰ ਤੋਰ ਕੇ ਵੀ ਦਿਖਾ ਦਿਆਂਗੇ। ਪਹਿਲਾਂ ਆਪਾਂ ਡਿਟੇਲ ਬਾਈ ਜੀ ਹੋਰਾਂ ਤੋਂ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ।
ਹਰਗੋਬਿੰਦ ਸਿੰਘ ਜੀ।
ਹਰਗੋਬਿੰਦ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਹੋ, ਘਰ ਦੇ ਪਸ਼ੂ ਆ ਸਾਰੇ ਆਪਣੇ?
ਘਰ ਦੇ ਜੀ, ਘਰ ਦੇ।
ਵਪਾਰ ਤਾਂ ਨਹੀਂ ਕਰਦੇ ਆਪਾਂ?
ਨਹੀਂ ਜੀ, ਨਹੀਂ।
ਅੱਛਾ, ਜਿਹੜੀ ਮੱਝ ਮੈਂ ਪਰਲੇ ਪਾਸੇ ਦਿਖਾਈ ਸੀ, ਸੂਈ ਵੀ ਹੈ, ਛੋਟਾ ਬੱਚਾ ਨਾਲ ਕੱਟੀ ਹੈ ਉਹਦੇ, ਉਹ ਇਸ ਝੋਟੀ ਦੀ ਕੀ ਲੱਗਦੀ ਹੈ?
ਹਾਂਜੀ, ਉਹ ਨਾਨੀ ਹੈ ਜੀ ਇਹਦੀ।
ਇਹਦੀ ਨਾਨੀ ਹੈ।
ਹਾਂ, ਇਹਦੀ ਮਾਂ ਸੀਗੀ, ਉਹ ਆਪਾਂ ਪਹਿਲੇ ਸੂਏ ਦੀ ਇਹ ਹੈ, ਦੂਜੇ ਸੂਏ ਆਪਾਂ ਸੇਲ ਕਰਤੀ ਸੀਗੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਜਿਹੜੀ ਇਹਦੀ ਨਾਨੀ ਆ ਸਾਹਮਣੇ ਮੱਝ ਹੈ, ਕੀ ਦੁੱਧ ਦਾ ਰਿਕਾਰਡ ਆ ਉਹਦਾ?
ਉਹ ਬਾਈ 18 ਲੀਟਰ ਦੁੱਧ ਦਿੰਦੀ ਆ ਉਹ।
18 ਲੀਟਰ।
ਹਾਂਜੀ।
ਜਿਹੜੀ ਇਹਦੀ ਮਾਂ ਸੀ ਉਹਦਾ ਦੁੱਧ ਦੂਜੇ ਸੂਏ ਤਾਂ?
ਉਹਦਾ ਪਹਿਲੇ ਸੂਏ ਆਪਣੇ ਕੋਲੇ ਬਾਈ ਜੀ ਉਹਨੇ 16 ਲੀਟਰ ਦੁੱਧ ਦਿੱਤਾ।
ਪਹਿਲਣ ਨੇ?
ਪਹਿਲਣ ਨੇ, ਹਾਂਜੀ।
ਠੀਕ ਹੈ। ਇਹ ਕਿਹੜੇ ਸੀਮਨ ਦੀ ਹੈ ਝੋਟੀ ਹੁਣ ਇਹ?
ਇਹ ਜਿਹੜਾ ਹੈਗਾ ਇਹ ਕੀ ਨਾਂ ਲੈਂਦੇ ਹੁੰਦੇ ਆ, ਮੰਜੂ ਬੁੱਲ ਦਾ ਸੀਮਨ ਸੀਗਾ ਜਿਹੜਾ ਇਹਦੇ ਮਾਂ ਦੇ ਭਰਿਆ ਸੀਗਾ।
ਠੀਕ ਹੈ।
ਤੇ ਹੁਣ ਇਹਦੇ ਮਕਾੜੂ ਬੁੱਲ ਦਾ ਜਿਹੜਾ ਸੀਮਨ ਆ, ਉਹ ਕੱਟੀ ਖੜੀ ਹੈ ਜਿਹੜਾ ਉਹਦੇ ਨਾਲ ਦਾ ਹੀ ਇੰਜੈਕਸ਼ਨ ਇਹਦੇ ਭਰਿਆ।
ਅੱਛਾ, ਇਹ ਤਾਂ ਮੇਰੇ ਇਹਨਾਂ ਦੇ ਨਾਮਾਂ ਤੋਂ ਇਹ ਲੱਗਦਾ ਵੀ ਇਹ ਸਰਕਾਰੀ ਸੀਮਨ ਹੈ, ਹਨਾ?
ਹਾਂਜੀ, ਸਰਕਾਰੀ ਸੀਮਨ ਆ ਜੀ, ਸਰਕਾਰੀ।
ਠੀਕ ਹੈ। ਸੋ ਦੋਸਤੋ, ਮੰਜੂ ਬੁੱਲ ਦੀ ਇਹ ਝੋਟੀ ਆਪ ਤੇ ਮਕਾੜੂ ਬੁੱਲ ਦਾ ਸੀਮਨ ਲੱਗਾ। ਸਾਹਮਣੇ ਕੱਟੀ ਤੁਸੀਂ ਦੇਖ ਲਓ, ਸਰਕਾਰੀ ਸੀਮਨ ਹੈ। ਮੇਰੇ ਖਿਆਲ ਚ ਨਾਭੇ ਵਾਲਾ ਹੈ ਸੀਮਨ ਜਿਹੜਾ, ਉਹਨਾਂ ਦੇ ਐਮ ਦੇ ਨਾਂ ਤੇ ਸ਼ੁਰੂ ਹੁੰਦੇ ਆ।
ਹਾਂ ਹਾਂ, 4700 ਪਲੱਸ ਦਾ ਹੀ ਰਿਕਾਰਡ ਹੋਊਗਾ ਇਹਨਾਂ ਦਾ, 4700 ਲੀਟਰ ਪਲੱਸ ਦਾ।
ਠੀਕ ਹੈ, ਠੀਕ ਹੈ। ਅੱਛਾ, ਇਹ ਝੋਟੀ ਹੁਣ ਕਿੰਨਾ ਟਾਈਮ ਲਊ ਸੂਣ 'ਚ?
ਇਹ ਜੀ ਇਹਦੇ ਮਤਲਬ ਕਿ 29 ਦੂਜਾ ਅਕਤੂਬਰ ਨੂੰ ਇੰਜੈਕਸ਼ਨ ਇਹਦੇ ਭਰਾਇਆ ਸੀਗਾ, ਤਾਂ ਸਮਝ ਲਓ ਵੀ 28 ਆਹ ਅਗਸਤ ਨੂੰ ਇਹਦੇ ਜਿਹੜੇ 10 ਮਹੀਨੇ ਪੂਰੇ ਹੋ ਜਾਣਗੇ।
ਠੀਕ ਹੈ, 2-3 ਦਿਨ ਹੀ ਰਹਿ ਗਏ।
ਹਾਂ, 2-3 ਦਿਨ ਉੱਤੇ ਤਾਂ ਵੇਖੋ ਪ੍ਰਮਾਤਮਾ ਨੂੰ ਪਤਾ, ਲੈ ਸਕਦੀ ਹੈ, ਲੱਗਦਾ ਹੈਗਾ ਵੀ ਉੱਤੇ ਲੈ ਸਕਦੀ ਹੈ ਦਿਨ, ਦਿਸੀ ਜਾਂਦੇ।
ਅੱਛਾ, ਉੱਤੇ ਦਿਨ ਲੈ ਸਕਦੀ ਹੈ? ਠੀਕ ਹੈ, ਰੇਟ ਤਾਂ ਆਪਾਂ ਫੋਨ ਤੇ ਹੀ ਰੱਖਾਂਗੇ ਇਹਨਾਂ ਦਾ।
ਹਾਂ, ਰੇਟ ਫੋਨ ਤੇ ਕਰ ਲਾਂਗੇ ਜੀ।
ਅੱਛਾ, ਉਮਰ ਇਹਦੀ ਕਿੰਨੀ ਝੋਟੀ ਦੀ?
ਉਮਰ 3 ਸਾਲ ਆ ਜੀ।
ਅੱਛਾ ਬਾਈ, ਇੱਕ ਚੀਜ਼ ਹੋਰ ਦੱਸਿਓ ਜੇ ਵੀ ਤੁਸੀਂ ਸਾਇਲੇਜ ਪਾਉਣੇ ਆ ਕਿ ਹਰਾ ਪੱਠਾ ਹੀ ਵਰਤਦੇ ਹੋ ਜ਼ਿਆਦਾ?
ਨਹੀਂ ਨਹੀਂ, ਸਾਈਲੇਜ ਨਹੀਂ ਬਣਾ, ਹਰਾ ਪੱਠਾ ਜੀ ਬਸ ਜਾਂ ਤੂੜੀ।
ਪਸ਼ੂ ਰਾਜੀ ਚੰਗੇ ਆ, ਇਹਨਾਂ ਨੂੰ ਫਿਰ ਦਾਣਾ ਜ਼ਿਆਦਾ ਪਾਉਣੇ?
ਹਾਂ, ਦਾਣਾ ਬਹੁਤ ਚੰਗਾ ਪਾਉਣੇ ਬਾਈ, ਘਰ ਦਾ ਬਣਾ ਕੇ ਲਿਆਉਣਾ, ਮੱਕੀ ਤੇ ਵਣੇਵਿਆਂ ਦੀ ਖਲ, ਸਰ੍ਹੋਂ ਦੀ ਖਲ, ਕਣਕ ਖੁੱਲ੍ਹੀ ਰੱਖਦੇ ਆ ਘਰੇ, ਤੇ ਇਦਾਂ ਬਸ ਪਾ ਕੇ ਬਣਾ ਕੇ ਲਿਆਉਂਦੇ ਆ ਫੀਡ ਆਪਦੀ।
ਹੂੰ। ਅੱਛਾ, ਠੀਕ ਹੈ। ਅੱਛਾ, ਉਹ ਚੀਜ਼ ਨਾਲ ਹੀ ਪਾ।
ਸਾਰਿਆਂ ਨੂੰ ਛੋਟੇ ਤੋਂ ਲੈ ਕੇ ਵੱਡੇ ਤੀਕ ਇੱਕ ਹੀ ਪਾਉਣੇ ਆ।
ਠੀਕ ਹੈ, ਓਕੇ। ਸੋ ਦੋਸਤੋ, ਰੇਟ ਝੋਟੀ ਦਾ ਫੋਨ ਤੇ ਹੈ।
ਹਾਂਜੀ,
ਤੁਸੀਂ ਹਵਾਨਾ ਦੇਖ ਲਓ, ਭਲੂਣ ਥੋੜੀ ਜਿਹੀ ਇੱਕ ਪਾਸੇ ਜ਼ਿਆਦਾ ਇਸ ਟਾਈਮ ਦਿਸ ਰਹੀ ਹੈ, ਬਹਿਣੀ ਵਾਲੇ ਪਾਸੇ। ਹਵਾਨਾ ਚੌੜਾ ਜ਼ਰੂਰ ਹੈ, ਪਰ ਹਜੇ ਪੂਰਾ ਛੱਡਿਆ ਨਹੀਂ ਥੱਲੇ ਨੂੰ, ਕਿਉਂਕਿ ਹਜੇ ਦਿਨ ਝੋਟੀ ਨੇ ਲੈਣੇ ਹੈ। ਮੈਂ ਬਾਈ ਜੀ ਹੋਰਾਂ ਨਾਲ ਮੇਰਾ ਕੰਟੈਕਟ ਪਿਛਲੇ 5-7 ਦਿਨਾਂ ਤੋਂ ਹੈ। ਮੈਂ ਹਜੇ ਵੀ ਵੀਰ ਨੂੰ ਰੋਕ ਰਿਹਾ ਸੀ ਵੀ ਆਪਾਂ ਕੁਛ ਦਿਨ ਰੁਕ ਕੇ ਵੀਡੀਓ ਪਾਵਾਂਗੇ, ਕਿਉਂਕਿ ਤਿਆਰ ਪਸ਼ੂ ਦੀ ਸਮਝ ਚੰਗੀ ਆ ਜਾਂਦੀ ਹੈ, ਪਰ ਜਿਹੜਾ ਘਰੇਲੂ ਬੰਦਾ ਉਹਨੂੰ ਇਹ ਹੁੰਦਾ ਵੀ ਮੇਰਾ ਪਸ਼ੂ ਵਿਕੇ ਤੇ ਅਗਲੇ ਦੇ ਘਰੇ ਜਾਵੇ, ਜਿਹੜੇ ਖਰੀਦਿਆ ਉਹ ਸੰਭਾਲੇ। ਸੋ ਇਹ ਝੋਟੀ ਤੁਹਾਨੂੰ ਇਸ ਤਰੀਕੇ ਨਾਲ ਹੀ ਦਿਖਾਉਣੀ ਸੀਗੀ। ਖੋਲੋ ਬਾਈ ਨੂੰ। ਵੈਸੇ ਇਹ ਸੀਲ ਸ਼ਰੀਫ ਜਿਹੇ ਸੁਭਾਅ ਦੀ ਹੈ। ਮੈਂ ਪਹਿਲਾਂ ਬਾਈ ਨੂੰ ਆ ਕੇ ਕਿਹਾ ਵੀ ਆਪਾਂ ਝੋਟੀ ਜਿਹੜੀ ਉਹ ਡਰਦੀ ਡੁਰਦੀ ਨਾ ਹੋਵੇ, ਕਿਉਂਕਿ ਪਹਿਲਣ ਝੋਟੀ ਹੈ ਤਾਂ, ਪਰ ਬਹੁਤਾ ਡਰੀ ਨਹੀਂ। ਖੈਰ,
ਨਹੀਂ ਜੀ ਨਹੀਂ, ਬਹੁਤ ਬਹੁਤ ਸ਼ਰੀਫ ਆ।
ਐ ਸਿੱਧੀ ਉਧਰ ਨੂੰ ਤੋਰਨ ਕੇ ਖੇਲ ਵਾਲੇ ਵਿੱਚ। ਸੋ ਸੁਭਾਅ ਦੀ ਇਹ ਸ਼ਰੀਫ ਜੀ ਹੈ ਦੋਸਤੋ ਝੋਟੀ, ਤੁਸੀਂ ਇਹਦਾ ਢਾਂਚਾ ਦੇਖ ਲਓ। ਰੇਟ ਫੋਨ ਤੇ ਹੈ, ਕੀ ਡਿਮਾਂਡ ਬਾਈ ਰੱਖਦਾ ਉਹ ਤੁਸੀਂ ਫੋਨ ਕਰਕੇ ਪੁੱਛ ਲਿਓ। ਵਜ਼ਨ ਫੁੱਲ ਹੈ ਝੋਟੀ ਦਾ, ਖੁੱਲੇ ਡੁੱਲੇ ਢਾਂਚੇ ਦੀ ਹੈ। ਉਮਰ ਅੰਦਾਜ਼ਾ ਜਾਂ 3 ਕੁ ਸਾਲ ਹੈ। ਬਾਕੀ ਤੁਸੀਂ ਆ ਕੇ ਦੰਦਾਂ ਤੋਂ ਦੇਖ ਲਿਓ ਜੀ ਦੋਸਤੋ, ਸਿੰਗ ਬਿਲਕੁਲ ਕੁੰਡਿਆਂ ਦੀ ਹੈ। ਮੰਜੂ ਬੁੱਲ ਦੀ ਆਪ ਤੇ ਮਕਾੜੂ ਬੁੱਲ ਤੋਂ ਗੱਭਣ, ਐਮ ਦੇ ਨਾਂ ਤੇ ਸੀਰੀਜ਼ ਸ਼ੁਰੂ ਹੁੰਦੀਆਂ ਨਾਭੇ ਵਾਲੇ ਜਿਹੜੇ ਬੁੱਲ ਆਉਂਦੇ ਆ, ਖਾਸ ਕਰਕੇ ਮੁਰਾ ਦੇ ਵਿੱਚ। ਜਿਹੜੇ ਨੀਲੀ ਰਾਵੀ ਹੈ ਉਹਨਾਂ ਨੂੰ NR ਦੇ ਨਾਂ ਤੇ ਉਧਰੋਂ ਆਉਂਦੇ ਆ, ਜਿਹੜੇ ਨਾਭੇ ਤੋਂ ਸਰਕਾਰੀ ਸੀਮਨ ਆਉਂਦਾ। ਸੋ ਇਹ ਝੋਟੀ ਦੋਸਤੋ ਤੁਰਦੀ ਹਵਾਨਾ ਹੁਣ ਤੁਹਾਨੂੰ ਦਿਖਾਉਂਦੀ ਹੋਣੀ ਹੈ, ਚੌੜਾ ਹਵਾਨਾ ਰੱਖੂਗੀ। ਸੇਮ ਜਿਹਾ ਹੀ ਹਵਾਨਾ ਇਹਦੀ ਨਾਨੀ ਦਾ, ਮਤਲਬ ਉਹ ਵੀ ਪੱਟਾਂ ਦੇ ਸੰਨ ਜੇ ਚ ਹਵਾਨੇ ਵਾਲੀ ਮੱਝ ਹੈ। ਬਾਕੀ ਜਿਹਨੂੰ ਸਮਝ ਆਵੇ ਤੇ ਕਾਲ ਕਰਕੇ ਤੁਸੀਂ ਰੇਟ ਪਤਾ ਕਰ ਲਿਓ। ਰੇਟ ਵੈਸੇ ਚੰਗੀ ਕੀਮਤੀ ਇਹਦੀ ਜਿਹੜੀ ਬਾਈ ਜੀ ਹੋਰਾਂ ਵੱਲੋਂ ਰੱਖੀ ਗਈ ਹੈ, ਉਹ ਤੁਸੀਂ ਫੋਨ ਕਰਕੇ ਪੁੱਛ ਲਿਓ ਬਾਈ ਜੀ ਉਹਦੀ ਡਿਮਾਂਡ ਕੀ ਕਰਦੇ ਆ। ਫਰਕ ਇਹ ਪੈ ਜਾਂਦਾ ਦੋਸਤੋ ਜਿਵੇਂ
ਸ਼ਰੀਫ ਬਹੁਤ ਆ, ਜਿਵੇਂ ਮਰਜ਼ੀ ਛੇੜੀ ਜਾਓ ਜੀ।
ਠੀਕ ਹੈ, ਪੂਛ ਫੜਿਓ ਮਾੜੀ ਜੀ। ਸੋ ਚੌੜਾ ਹਵਾਨਾ ਦੋਸਤੋ ਤੁਸੀਂ ਹੁਣ ਦੇਖ ਲਓ ਇਹਦਾ। ਭਲੂਣ ਥੋੜੀ ਇੱਕ ਪਾਸੇ ਪਹਿਲਣ ਪਸ਼ੂ ਹੈ,
ਜਿੰਨਾ ਜਿਵੇਂ ਮਰਜ਼ੀ ਛੇੜੀ ਚੱਲ।
ਠੀਕ ਹੈ ਬਾਈ। ਸੋ ਚੰਗਾ ਹਵਾਨਾ ਦੋਸਤੋ ਚੌੜਾ ਰੱਖੂਗੀ, ਬਾਕੀ ਜੋ ਚੀਜ਼ ਹੈ ਉਹ ਕੈਮਰੇ ਦੀ ਨਿਗਾਹ 'ਚ ਹੈ, ਤੁਹਾਡੇ ਸਾਹਮਣੇ। ਸੋ ਅੱਜ ਦੀ ਵੀਡੀਓ 'ਚ ਫਿਲਹਾਲ ਇੱਕ ਹੀ ਇਹ ਝੋਟੀ ਵਿਕਾਊ ਸੀ। ਜਿਹੜੀ ਇਹਦੀ ਨਾਨੀ ਹੈ ਮੈਂ ਦੁਬਾਰਾ ਦਿਖਾਉਣੀ ਚਾਹੁੰਦਾ, ਕਿਉਂਕਿ ਮੱਝ ਤੋਂ ਵੀ ਕੁਛ ਤੁਹਾਨੂੰ ਸਮਝ ਆਊ ਵੀ ਝੋਟੀ ਕਿੱਦਾਂ ਦਾ ਹਵਾਨਾ ਰੱਖੂਗੀ। ਹੁਣ ਇਹ ਮੱਝ ਨੂੰ ਦੇਖ ਲਓ ਤੁਸੀਂ, ਸੇਮ ਜਿਹਾ ਹਵਾਨਾ ਰੱਖੂਗੀ। ਤੇ ਬਾਕੀ ਇਹ ਰਵਾ ਹੁੰਦਾ ਕੁਦਰਤੀ, ਬਾਈ ਜੀ ਹੋਰੀ ਕਹਿੰਦੇ ਵੀ ਜਿੱਦਣ ਸੂਣ ਲੱਗੂਗੀ ਮੌਕੇ ਜੇ ਦੇ ਉੱਤੇ ਆ ਕੇ ਇਹ ਪਸ਼ੂ ਪੂਰਾ ਹਵਾਨਾ ਭਰਦੇ ਆ। ਸੋ ਅੱਜ ਦੀ ਵੀਡੀਓ ਦੀ ਇੱਕ ਝੋਟੀ ਫੋਰ ਸੇਲ ਸੀ। ਧੰਨਵਾਦ।